ਬ੍ਰਾਂਡਡ ਕੱਪੜੇ ਦੀਆਂ ਜੀਨ ਦੀਆਂ ਪੈਂਟਾਂ, ਸਾਈਜ਼ ਅਠਾਈ ਤੋਂ ਲੈ ਕੇ ਬੱਤੀ, ਚੌਂਤੀ, ਛੱਤੀ ਤੱਕ। ਤਾਂ ਤੁਸੀਂ ਜੀਨਾਂ ਦਾ ਕੱਪੜਾ ਦੇਖੋ ਜੀ, ਬਿਲਕੁਲ ਬ੍ਰਾਂਡਡ ਹੈ, ਬ੍ਰਾਂਡਡ। ਇਹਦੇ ਨਾਲ ਦਾ ਕੱਪੜਾ ਜੇ ਤੁਸੀਂ ਜੀਨ ਦਾ ਲੈਣ ਜਾਓਗੇ, ਤੁਹਾਨੂੰ ਬਾਜ਼ਾਰ ਦੇ ਵਿੱਚ ਕੋਈ ਹਜ਼ਾਰ ਰੁਪਏ ਦੀ ਜੀਨ ਕਹੂਗਾ, ਕੋਈ ਅੱਠ ਸੌ ਰੁਪਏ ਦੀ, ਪਰ ਇੱਥੇ ਤੁਹਾਨੂੰ ਪੰਜ ਸੌ ਰੁਪਏ ਦੀਆਂ ਤਿੰਨ ਪੈਂਟਾਂ ਮਿਲਣਗੀਆਂ। ਤਿੰਨ ਪੈਂਟਾਂ ਜੀਨ ਦੀਆਂ ਬਾਈ ਜੀ, ਪੰਜ ਸੌ ਰੁਪਏ ਦੀਆਂ ਤਿੰਨ। ਹਾਂਜੀ, ਤੁਸੀਂ ਪਹੁੰਚਣਾ ਕਿੱਥੇ ਹੈ, ਪਤਾ ਨੋਟ ਕਰ ਲਓ। ਮਿੱਡਾ ਆਯੁਰਵੈਦਿਕ ਹੈ, ਦੇਸੀ ਦਵਾਈਆਂ ਵਾਲੇ, ਬਾਨਵੇਂ ਟ੍ਰੈਫਿਕ ਰੋਡ ਤੇ ਮਸ਼ਹੂਰ ਨੇ ਪੂਰੇ। ਬਿਲਕੁਲ ਉਹਦੇ ਨਾਲ ਹੈ ਜੀ ਸਰਪਲਸ ਗਾਰਮੈਂਟਸ ਐਕਸਪੋਰਟ ਸੇਲ ਮੇਲਾ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ। ਜੇ ਤੁਸੀਂ ਕੋਈ ਕੱਪੜਾ ਕੋਰੀਅਰ ਕਰਵਾਉਣਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਘਰ ਬੈਠੇ ਆਲ ਇੰਡੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਕੋਰੀਅਰ ਵੀ ਕਰਵਾ ਸਕਦੇ ਹੋ। ਛੋਟੇ ਬੱਚੇ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੱਕ ਦੀਆਂ ਕੋਟੀਆਂ ਆ ਲਓ, ਪੰਜ ਸੌ ਰੁਪਏ ਦੀਆਂ ਪੰਜ। ਆ ਲਓ, ਰੰਗ ਜਿਹੜਾ ਮਰਜੀ, ਡਿਜ਼ਾਈਨ ਜਿਹੜਾ ਮਰਜੀ, ਸਾਈਜ਼ ਜਿਹੜਾ ਮਰਜੀ। ਆ ਲਓ, ਦਸ ਸਾਲ ਦੇ ਬੱਚੇ ਤੱਕ, ਲੇਡੀਜ਼ ਵੀ ਹੈਗੇ ਨੇ ਇਹਦੇ ਵਿੱਚ। ਪੰਜ ਸੌ ਦੇ ਪੰਜ ਨੇ ਜੀ, ਤੁਹਾਨੂੰ ਇੱਕ ਇਹ ਸੌ ਰੁਪਏ ਦੀ ਕੋਟੀ ਪੈਗੀ ਬੱਚੇ ਦੀ। ਆ ਲਓ, ਹਜ਼ਾਰਾਂ ਪੀਸ ਪਏ ਨੇ ਇੱਥੇ, ਹਜ਼ਾਰਾਂ। ਆਪਦੀ ਮਨਪਸੰਦ ਦੇ ਰੰਗ ਤੇ ਡਿਜ਼ਾਈਨ ਛਾਂਟ ਛਾਂਟ ਕੇ ਲੈ ਜਾਓ। ਛੋਟੇ ਬੱਚਿਆਂ ਤੋਂ ਲੈ ਕੇ ਪੰਦਰਾਂ ਸੋਲਾਂ ਸਾਲ ਦੇ ਬੱਚੇ ਦਾ ਕੋਟ ਆ। ਇਹ ਸਰਪਲਸ ਕੱਪੜਾ ਜੀ, ਇੰਪੋਰਟਡ ਕੱਪੜਾ ਕਹਿੰਦੇ ਨੇ ਜਿਹਨੂੰ ਆਪਾਂ। ਆ ਲਓ, ਇੱਕ ਹਜ਼ਾਰ ਰੁਪਏ ਦੇ ਤਿੰਨ। ਆ ਲਓ, ਆ ਲਓ। ਜੇ ਤੁਸੀਂ ਕੋਟ ਦੇਖੋਗੇ ਨਾ ਕੋਟ, ਤਾਂ ਠੰਡ ਨਹੀਂ ਲੱਗਦੀ ਇਹਦੇ ਨਾਲ। ਪੂਰਾ ਇੰਪੋਰਟਡ ਕੱਪੜਾ, ਇੰਪੋਰਟਡ ਕੋਟ ਹੈ। ਆ ਲਓ ਲੇਡੀਜ਼, ਆ ਲਓ ਬੱਚਿਆਂ ਦੇ ਲੇਡੀਜ਼ ਤੇ ਜੈਂਟਸ ਕੋਟ ਇੱਕ ਹਜ਼ਾਰ ਰੁਪਏ ਦੇ ਤਿੰਨ ਹੈ। ਆ ਲਓ ਜੀ, ਆ ਲਓ, ਜਿੰਨੇ ਮਰਜ਼ੀ ਰੰਗ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ। ਛੋਟੇ ਬੱਚੇ ਤੋਂ ਲੈ ਕੇ ਪੰਦਰਾਂ ਸੋਲਾਂ ਸਾਲ ਦੇ ਬੱਚਿਆਂ ਤੱਕ ਦੇ ਕੋਟ ਨੇ ਜੀ ਇਹ, ਇੱਕ ਹਜ਼ਾਰ ਰੁਪਏ ਦੇ ਤਿੰਨ, ਇੱਕ ਹਜ਼ਾਰ ਰੁਪਏ ਦੇ ਤਿੰਨ। ਹਾਂਜੀ, ਤੁਸੀਂ ਪਹੁੰਚਣਾ ਕਿੱਥੇ ਹੈ, ਪਤਾ ਨੋਟ ਕਰ ਲਓ। ਮਿੱਡਾ ਆਯੁਰਵੈਦਿਕ ਹੈ, ਦੇਸੀ ਦਵਾਈਆਂ ਵਾਲੇ, ਬਾਨਵੇਂ ਟ੍ਰੈਫਿਕ ਰੋਡ ਤੇ ਮਸ਼ਹੂਰ ਨੇ ਪੂਰੇ। ਬਿਲਕੁਲ ਉਹਦੇ ਨਾਲ ਹੈ ਜੀ ਸਰਪਲਸ ਗਾਰਮੈਂਟਸ ਐਕਸਪੋਰਟ ਸੇਲ ਮੇਲਾ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ। ਜੇ ਤੁਸੀਂ ਕੋਈ ਕੱਪੜਾ ਕੋਰੀਅਰ ਕਰਵਾਉਣਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਘਰ ਬੈਠੇ ਆਲ ਇੰਡੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਕੋਰੀਅਰ ਵੀ ਕਰਵਾ ਸਕਦੇ ਹੋ। ਬੱਚਿਆਂ ਦੇ ਲੇਡੀਜ਼ ਟੌਪ ਦੇਖੋ ਜੀ, ਪੰਜ ਸੌ ਰੁਪਏ ਦੇ ਤਿੰਨ ਹੈ, ਸਿਰਫ ਪੰਜ ਸੌ ਦੇ ਤਿੰਨ। ਆ ਲਓ, ਜਿਹੜਾ ਮਰਜ਼ੀ ਰੰਗ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲਓ, ਪੰਜ ਸੌ ਰੁਪਏ ਦੇ ਤਿੰਨ। ਜੇ ਤੁਹਾਨੂੰ ਆਪਾਂ ਰੰਗਾਂ ਦੀ ਗੱਲ ਕਰੀਏ ਤਾਂ ਇੱਕ, ਦੋ, ਚਾਰ, ਪੰਜ, ਛੇ ਰੰਗ ਨਹੀਂ ਜੀ। ਜੇ ਰੰਗ ਤੁਹਾਨੂੰ ਦਿਖਾਈਏ ਨਾ ਰੰਗ, ਆਹ ਦੇਖੋ, ਆਹ ਸਾਰੇ ਟੌਪ ਟੰਗੇ ਹੋਏ ਨੇ ਲੇਡੀਜ਼ ਟੌਪ। ਇਹ ਪੰਜ ਸੌ ਰੁਪਏ ਦੇ ਤੁਹਾਨੂੰ ਤਿੰਨ ਮਿਲਣਗੇ। ਸਾਈਜ਼ ਬੱਚਿਆਂ ਤੋਂ ਲੈ ਕੇ ਵੱਡਾ ਸਾਈਜ਼ ਜਿਹੜਾ ਮਰਜ਼ੀ ਲੈ ਲਿਓ, ਜਿਹੜਾ ਸਾਈਜ਼ ਮਰਜ਼ੀ ਤੱਕ, ਸਿਰਫ ਪੰਜ ਸੌ ਰੁਪਏ ਦੇ ਤਿੰਨ ਟੌਪ ਰਹਿਣਗੇ, ਤਿੰਨ। ਜੀਨ ਦੇ ਕੋਟ, ਸਰਪਲਸ ਕੋਟ ਇੰਪੋਰਟਡ, ਪੰਜ ਸੌ ਦੇ ਦੋ, ਨਾ ਮਾਂ ਲੜੇ ਨਾ ਪਿਓ। ਜੇ ਤੁਸੀਂ ਪੰਜ ਕੋਟ ਲਓਗੇ ਤਾਂ ਤੁਹਾਨੂੰ ਪੈਣਗੇ ਹਜ਼ਾਰ ਰੁਪਏ ਦੇ ਇੱਕ ਪੀਸ, ਯਾਨੀ ਕਿ ਤੁਹਾਨੂੰ ਦੋ ਸੌ ਰੁਪਏ ਦਾ ਪੈ ਗਿਆ। ਆ ਲਓ, ਓਰੀਜਨਲ ਸੁਪਰ ਡਰਾਈ ਦਾ ਕੋਟ, ਇੰਪੋਰਟਡ ਕੱਪੜਾ, ਬਾਜ਼ਾਰ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਇੱਕ ਹੈ ਇਹ, ਪਰ ਇੱਥੇ ਤੁਹਾਨੂੰ ਪੰਜ ਸੌ ਦੇ ਦੋ ਮਿਲਣਗੇ। ਜੇ ਪੰਜ ਪੀਸ ਲਓਗੇ ਤਾਂ ਤੁਹਾਨੂੰ ਮਿਲਣਗੇ ਜੀ ਇੱਕ ਹਜ਼ਾਰ ਰੁਪਏ ਦੇ, ਦੋ ਸੌ ਰੁਪਏ ਦਾ ਪੀਸ ਹੀ ਰਹਿ ਗਿਆ।
ਤਾਂ ਹੁਣ ਤੁਸੀਂ ਦੇਖ ਲਓ, ਜਮਾ ਇੰਪੋਰਟਡ ਕੱਪੜਾ ਹੈ ਜੀ, ਸਰਪਲਸ ਕੱਪੜਾ। ਹਾਂਜੀ, ਤੁਸੀਂ ਪਹੁੰਚਣਾ ਕਿੱਥੇ ਹੈ, ਪਤਾ ਨੋਟ ਕਰ ਲਓ। ਮਿੱਡਾ ਆਯੁਰਵੈਦਿਕ ਹੈ, ਦੇਸੀ ਦਵਾਈਆਂ ਵਾਲੇ, ਬਾਨਵੇਂ ਟ੍ਰੈਫਿਕ ਰੋਡ ਤੇ ਮਸ਼ਹੂਰ ਨੇ ਪੂਰੇ। ਬਿਲਕੁਲ ਉਹਦੇ ਨਾਲ ਹੈ ਜੀ ਸਰਪਲਸ ਗਾਰਮੈਂਟਸ ਐਕਸਪੋਰਟ ਸੇਲ ਮੇਲਾ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ। ਜੇ ਤੁਸੀਂ ਕੋਈ ਕੱਪੜਾ ਕੋਰੀਅਰ ਕਰਵਾਉਣਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਘਰ ਬੈਠੇ ਆਲ ਇੰਡੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਕੋਰੀਅਰ ਵੀ ਕਰਵਾ ਸਕਦੇ ਹੋ। ਜੀਨ ਦੀਆਂ ਸ਼ਰਟਾਂ ਜਿਹੜਾ ਮਰਜ਼ੀ ਸਾਈਜ਼ ਲਓ, M, L, X L, double X L, three X L, five X L ਤੱਕ। ਇਹ ਵੀ ਤੁਹਾਨੂੰ ਮਿਲਣਗੀਆਂ ਪੰਜ ਸੌ ਦੀਆਂ ਦੋ, ਨਾ ਮਾਂ ਲੜੇ ਨਾ ਪਿਓ। ਜੇ ਪੰਜ ਸ਼ਰਟਾਂ ਲਾਉਂਗੇ ਜੀਨ ਦੀਆਂ ਤਾਂ ਤੁਹਾਨੂੰ ਮਿਲਣਗੀਆਂ ਜੀ ਇੱਕ ਹਜ਼ਾਰ ਰੁਪਏ ਦੀਆਂ। ਤਾਂ ਇੱਥੇ ਮੇਲਾ ਲੱਗਿਆ ਹੋਇਆ, ਸਰਪਲਸ ਸ਼ੋਰੂਮ ਖੁੱਲ ਚੁੱਕਿਆ ਜੀ, ਬਾਨਵੇਂ ਟ੍ਰੈਫਿਕ ਰੋਡ ਮਾਨਸਾ, ਮਿੱਡਾ ਡਾਕਟਰ ਆਯੁਰਵੈਦ ਦੇ ਬਿਲਕੁਲ ਨਾਲ। ਤਾਂ ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲਣਗੇ ਜੀ, ਵਾਧੂ। ਲੇਡੀਜ਼ ਕੋਟ ਦੇ ਸਰਪਲਸ ਲੇਡੀਜ਼ ਕੋਟ ਇੱਕ ਹਜ਼ਾਰ ਰੁਪਏ ਦੇ ਤਿੰਨ। ਆ ਲਓ ਕੈਪ ਵਾਲਾ ਕੋਟ, ਆ ਲਓ। ਇਹ ਇੰਪੋਰਟਡ ਕੋਟ ਹੈ ਜੀ, ਬਾਜ਼ਾਰ ਦੇ ਵਿੱਚ ਲੈਣ ਜਾਓਗੇ ਤਾਂ ਤਿੰਨ ਚਾਰ ਹਜ਼ਾਰ ਦਾ ਇਕੱਲਾ ਇਹ, ਪਰ ਇੱਥੇ ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਤਿੰਨ ਮਿਲਣਗੇ, ਇੱਕ ਹਜ਼ਾਰ ਦੇ ਤਿੰਨ। ਜਿੰਨੇ ਮਰਜ਼ੀ ਰੰਗ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਲੇਡੀਜ਼ ਕੋਟ ਸਾਈਜ਼ ਜਿਹੜਾ ਮਰਜ਼ੀ, ਇੱਕ ਹਜ਼ਾਰ ਦੇ ਤਿੰਨ, ਇੱਕ ਹਜ਼ਾਰ ਦੇ ਤਿੰਨ ਕੋਟ। ਹਾਂਜੀ, ਤੁਸੀਂ ਪਹੁੰਚਣਾ ਕਿੱਥੇ ਹੈ, ਪਤਾ ਨੋਟ ਕਰ ਲਓ। ਮਿੱਡਾ ਆਯੁਰਵੈਦਿਕ ਹੈ, ਦੇਸੀ ਦਵਾਈਆਂ ਵਾਲੇ, ਬਾਨਵੇਂ ਟ੍ਰੈਫਿਕ ਰੋਡ ਤੇ ਮਸ਼ਹੂਰ ਨੇ ਪੂਰੇ। ਬਿਲਕੁਲ ਉਹਦੇ ਨਾਲ ਹੈ ਜੀ ਸਰਪਲਸ ਗਾਰਮੈਂਟਸ ਐਕਸਪੋਰਟ ਸੇਲ ਮੇਲਾ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ। ਜੇ ਤੁਸੀਂ ਕੋਈ ਕੱਪੜਾ ਕੋਰੀਅਰ ਕਰਵਾਉਣਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਘਰ ਬੈਠੇ ਆਲ ਇੰਡੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਕੋਰੀਅਰ ਵੀ ਕਰਵਾ ਸਕਦੇ ਹੋ। ਲੇਡੀਜ਼ ਦੀਆਂ ਵੂਲਨ ਦੀਆਂ ਪੈਂਟਾਂ ਜੀ, ਸਰਪਲਸ ਪੈਂਟ ਹੈ, ਇਹ ਇੰਪੋਰਟਡ ਕੱਪੜਾ ਹੈ। ਬੈਕ ਸਾਈਡ ਤੇ ਵੀ ਜੇਬਾਂ ਲੱਗੀਆਂ ਹੋਈਆਂ, ਲੇਡੀਜ਼ ਤੇ ਜੈਂਟਸ ਦੋਨੇ ਮਿਲ ਜਾਣਗੀਆਂ। ਇੱਕ ਹਜ਼ਾਰ ਰੁਪਏ ਦੀਆਂ ਤਿੰਨ ਪੈਂਟਾਂ। ਆ ਲਓ, ਸਿਲਾਈ ਨਾਲੋਂ ਵੀ ਘੱਟ ਰੇਟਾਂ ਤੇ ਇੰਪੋਰਟਡ ਕੱਪੜਾ ਜੀ, ਬਿਲਕੁਲ ਸਰਪਲਸ ਸ਼ੋਰੂਮ ਹੈ। ਤੇ ਤੁਸੀਂ ਫਟਾਫਟ ਆਓ, ਪਹਿਲਾਂ ਆਓ ਤੇ ਪਹਿਲਾਂ ਲੈ ਕੇ ਜਾਓ। ਆ ਲਓ, ਜਿਹੜਾ ਮਰਜ਼ੀ ਸਾਈਜ਼, ਜਿਹੜਾ ਮਰਜ਼ੀ ਰੰਗ, ਜਿਹੜਾ ਮਰਜ਼ੀ ਡਿਜ਼ਾਈਨ, ਇੱਕ ਹਜ਼ਾਰ ਰੁਪਏ ਦੀਆਂ ਤਿੰਨ ਪੈਂਟਾਂ। ਲਓ ਜੀ, ਹੁਣ ਤੁਹਾਨੂੰ ਦਿਖਾਉਣ ਲੱਗੇ ਆ ਸਭ ਤੋਂ ਵਧੀਆ ਤੇ ਸਸਤੀ ਆਈਟਮ, ਸੌ ਰੁਪਏ ਦਾ ਕੋਟ। ਆ ਲਓ, ਜਿਹੜਾ ਮਰਜ਼ੀ ਰੰਗ ਲਓ, ਜਿਹੜਾ ਮਰਜ਼ੀ ਡਿਜ਼ਾਈਨ, ਸੌ ਰੁਪਈਆ, ਸੌ ਰੁਪਈਆ, ਸੌ ਰੁਪਈਆ। ਆ ਲਓ ਭਾਲੂ ਵਾਲਾ ਕੋਟ ਸੌ ਰੁਪਈਆ। ਬਾਈ ਜੀ, ਰੰਗ ਤੇ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਸੌ ਰੁਪਈਆ, ਸੌ ਰੁਪਈਆ, ਸੌ ਰੁਪਈਆ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਰੰਗ। ਆ ਲਓ ਟੌਪ ਲੇਡੀਜ਼ ਤੇ ਜੈਂਟਸ, ਆ ਲਓ ਕੋਟੀਆਂ, ਸਵੈਟਰ, ਸੌ ਰੁਪਈਆ, ਸੌ ਰੁਪਈਆ, ਸੌ ਰੁਪਈਆ। ਆ ਜਿਹੜਾ ਤੁਸੀਂ ਪੂਰਾ ਦੇਖ ਰਹੇ ਹੋ, ਇਹ ਸਾਰਾ ਸਰਪਲਸ ਕੱਪੜਾ ਹੈ ਜੀ, ਇੰਪੋਰਟਡ ਕੱਪੜਾ ਹੈ, ਇੰਪੋਰਟ ਹੋ ਕੇ ਆਇਆ ਹੋਇਆ ਹੈ। ਤੇ ਤੁਹਾਨੂੰ ਇੱਥੇ ਸੌ ਰੁਪਏ ਤੋਂ ਆਈਟਮ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ, ਤਾਂ ਕੋਈ ਬਾਹਲੀ ਮਹਿੰਗੀ ਨਹੀਂ ਇੱਥੇ। ਤਾਂ ਕੋਟ ਪੈਂਟ ਸ਼ਰਟਾਂ, ਜੀਨ ਦੀਆਂ ਪੈਂਟਾਂ ਸ਼ਰਟਾਂ, ਬਾਹਲੀਆਂ ਆਈਟਮਾਂ ਆਈਆਂ ਨੇ ਬਾਈ। ਫਟਾਫਟ ਆਓ, ਪਹਿਲਾਂ ਆਓ ਤੇ ਪਹਿਲਾਂ ਲੈ ਕੇ ਜਾਓ। ਬੱਚਿਆਂ ਦੀਆਂ ਟੋਪੀਆਂ ਜੀ ਪੰਜਾਹ ਰੁਪਏ, ਵੱਡੀਆਂ ਟੋਪੀਆਂ ਲੇਡੀਜ਼ ਤੇ ਜੈਂਟਸ ਟੋਪੀਆਂ ਇਹ ਵੀ ਪੰਜਾਹ ਰੁਪਏ। ਆ ਲਓ, ਜਿਹੋ ਜਿਹੀਆਂ ਮਰਜ਼ੀ ਟੋਪੀਆਂ ਲਓ ਜੀ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਆ ਲਓ, ਇਸ ਤਰ੍ਹਾਂ ਦੀ ਟੋਪੀ ਪੰਜਾਹ ਰੁਪਏ।
ਆ ਲਓ, ਇਸ ਤਰ੍ਹਾਂ ਦੀ ਟੋਪੀ ਪੰਜਾਹ ਰੁਪਏ। ਲੇਡੀ ਜੈਂਟਸ ਪੂਰੀਆਂ ਗਰਮ ਟੋਪੀਆਂ ਨੇ ਬਾਈ। ਇਸ ਤਰ੍ਹਾਂ ਦੀਆਂ ਟੋਪੀਆਂ ਜੇ ਆਪਾਂ ਬਾਜ਼ਾਰ ਦੇ ਵਿੱਚ ਲੈਣ ਜਾਈਏ ਤਾਂ ਘੱਟੋ ਘੱਟ ਦੋ ਸੌ ਰੁਪਏ ਦੀ ਟੋਪੀ ਹੈ ਆਹ ਵਾਲੀ, ਪਰ ਇੱਥੇ ਤੁਹਾਨੂੰ ਸਿਰਫ ਪੰਜਾਹ ਰੁਪਏ ਦੀ ਮਿਲੂਗੀ, ਪੰਜਾਹ ਰੁਪਏ ਦੀ। ਆ ਲਓ, ਆ ਲਓ ਮਫਰਲ, ਬੱਚਿਆਂ ਦੇ ਮਫਰਲ ਇਸ ਤਰ੍ਹਾਂ ਲੈਣ ਵਾਲੇ, ਲੇਡੀਜ਼ ਤੇ ਜੈਂਟਸ ਮਫਰਲ ਸਾਰੇ ਮਿਲਣਗੇ ਸਿਰਫ ਪੰਜਾਹ ਪੰਜਾਹ ਰੁਪਈਆਂ ਦੇ ਵਿੱਚ ਬਾਈ, ਪੰਜਾਹ ਪੰਜਾਹ ਰੁਪਈਆਂ ਦੇ ਵਿੱਚ। ਆ ਲਓ, ਅੱਜ ਆਪਾਂ ਮੋਟਰਸਾਈਕਲ ਤੇ ਜਾਈਏ ਤਾਂ ਇਸ ਤਰ੍ਹਾਂ ਇਹ ਗਲ 'ਚ ਪੈ ਜਾਂਦਾ। ਠੀਕ ਹੈ ਜੀ, ਸਾਈਜ਼ ਜਿਹੜਾ ਮਰਜ਼ੀ ਲੈ ਲਓ, ਡਿਜ਼ਾਈਨ ਜਿਹੜਾ ਮਰਜ਼ੀ। ਬੱਚਿਆਂ ਦੀ ਟੋਪੀ, ਵੱਡੀ ਟੋਪੀ, ਮਫਰਲ ਸਿਰਫ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਹਾਂਜੀ, ਤੁਸੀਂ ਪਹੁੰਚਣਾ ਕਿੱਥੇ ਹੈ, ਪਤਾ ਨੋਟ ਕਰ ਲਓ। ਮਿੱਡਾ ਆਯੁਰਵੈਦਿਕ ਹੈ, ਦੇਸੀ ਦਵਾਈਆਂ ਵਾਲੇ, ਬਾਨਵੇਂ ਟ੍ਰੈਫਿਕ ਰੋਡ ਤੇ ਮਸ਼ਹੂਰ ਨੇ ਪੂਰੇ। ਬਿਲਕੁਲ ਉਹਦੇ ਨਾਲ ਹੈ ਜੀ ਸਰਪਲਸ ਗਾਰਮੈਂਟਸ ਐਕਸਪੋਰਟ ਸੇਲ ਮੇਲਾ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ। ਜੇ ਤੁਸੀਂ ਕੋਈ ਕੱਪੜਾ ਕੋਰੀਅਰ ਕਰਵਾਉਣਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਘਰ ਬੈਠੇ ਆਲ ਇੰਡੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਕੋਰੀਅਰ ਵੀ ਕਰਵਾ ਸਕਦੇ ਹੋ।